ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਕਿਸਾਨੀ ਅੰਦੋਲਨ ਦੇ ਵਿੱਚ ਬਲਾਤਕਾਰ ਹੋਏ ਨੇ? ਕੀ ਕਿਸਾਨੀ ਅੰਦੋਲਨ ਦੇ ਵਿੱਚ ਲਾਸ਼ਾਂ ਦਰਖਤਾਂ ਉੱਤੇ ਲਟਕਦੀਆਂ ਨਜ਼ਰ ਆਈਆਂ ਨੇ? ਕੌਣ ਕਹਿ ਰਿਹਾ ਹੈ ਕਿ ਕਿਸਾਨ ਜਿਹੜੇ ਸੀ ਉਹ ਬਲਾਤਕਾਰੀ ਸੀ, ਉਹ ਕਤਲ ਕਰਦੇ ਰਹੇ ਨੇ? ਇੱਕ ਵਾਰ ਫਿਰ ਕਿਸਾਨੀ ਅੰਦੋਲਨ ਦੇ ਜਿਹੜਾ ਅੰਦੋਲਨ ਹੈ ਉਸ ਨੂੰ ਖੰਗਾਲਿਆ ਜਾ ਰਿਹਾ ਹੈ, ਉਸ ਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ ਹੈ। ਵਾਰ-ਵਾਰ ਨਵੀਂ ਬਣੀ ਸਾਂਸਦ ਹਿਮਾਚਲ ਮੰਡੀ ਤੋਂ Kangana Ranaut ਅਤੇ ਫਿਲਮੀ ਅਦਾਕਾਰਾ Kangana Ranaut ਹਮੇਸ਼ਾ ਹੀ ਕੁਝ ਅਜਿਹੇ ਬਿਆਨ ਦਿੰਦੀ ਹੈ ਜਿਸ ਦੇ ਨਾਲ ਫਿਰ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਪੰਜਾਬ ਦੇ ਕਿਸਾਨਾਂ ਉੱਤੇ ਨਿਸ਼ਾਨੇ ਸਿੱਧੇ ਜਾਂਦੇ ਨੇ। ਇੱਕ ਵਾਰ ਫਿਰ Kangana Ranaut ਨੇ ਅਜਿਹਾ ਜ਼ਹਿਰ ਉਗਲਿਆ ਹੈ। ਉਹਨੇ ਕਿਹਾ, ਜੇਕਰ ਕਾਲੇ ਕਾਨੂੰਨ ਵਾਪਸ ਨਾ ਹੁੰਦੇ ਤੇ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦੇ ਵਿੱਚ ਬੰਗਲਾਦੇਸ਼ ਵਰਗਾ ਮਾਹੌਲ ਬਣ ਜਾਣਾ ਸੀ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਕਿਸਾਨ ਨੇ ਇਹ ਬਲਾਤਕਾਰੀ ਨੇ, ਇਹ ਕਤਲਕਾਂਡ ਕਰਦੇ ਨੇ, ਯਾਨੀ ਕਿ ਇਹ ਮਰਡਰਰ ਨੇ। ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਫਿਰ ਦੁਬਾਰਾ ਲਗਾ ਦਿੱਤੇ ਨੇ ਫਿਲਮੀ ਅਦਾਕਾਰਾ ਅਤੇ ਨਵੀਂ ਬਣੀ ਸਾਂਸਦ Kangana Ranaut ਨੇ ਪੰਜਾਬ ਦੇ ਕਿਸਾਨਾਂ ਉੱਤੇ ਕਈ ਅਜਿਹੇ ਗਲਤ ਨਿਸ਼ਾਨੇ ਸਿੱਧੇ ਨੇ ਜਿਨ੍ਹਾਂ ਨੂੰ ਬਿਲਕੁਲ ਪੰਜਾਬ ਦੇ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਬਰਦਾਸ਼ਤ ਨਹੀਂ ਕਰਨਗੇ। ਜੇ ਗੱਲ ਕਰੀਏ ਫਿਲਮ ਐਮਰਜੈਂਸੀ ਦੀ, ਐਮਰਜੈਂਸੀ ਨੂੰ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਪਤਾ ਲੱਗੇਗਾ ਕਿ ਐਮਰਜੈਂਸੀ ਫਿਲਮ ਦੇ ਵਿੱਚ ਕੀ ਹੈ। ਉਹਨਾਂ ਨੂੰ ਕਿਹਾ ਕਿ ਅੰਦਰ ਖਾਤੇ ਉਹ ਇਸ ਨੂੰ ਸਵੀਕਾਰ ਕਰਨਗੇ, ਜਨਤਕ ਜਨਤਾ ਦੇ ਸਾਹਮਣੇ ਭਾਵੇਂ ਇਸ ਨੂੰ ਪ੍ਰੋਹਿਬਿਟ ਕਰ ਦੇਣ, ਇਹਨੂੰ ਮਨਾ ਕਰ ਦੇਣ ਕਿ ਮੈਂ ਇਸ ਫਿਲਮ ਨੂੰ ਸਵੀਕਾਰ ਨਹੀਂ ਕਰਦਾ। ਇਸ ਤਰ੍ਹਾਂ ਦੀਆਂ ਗੱਲਾਂ ਫਿਰ ਕਰ ਦਿੱਤੀਆਂ ਨੇ Kangana Ranaut ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੇ ਮਾਹੌਲ ਖਰਾਬ ਕੀਤਾ ਹੈ, ਲਗਭਗ ਦੋ ਸਾਲ ਬਲਾਤਕਾਰ ਵੀ ਹੋਏ ਨੇ, ਲਾਸ਼ਾਂ ਵੀ ਦਰਖਤਾਂ ਉੱਤੇ ਲਟਕਦੀਆਂ ਰਹੀਆਂ ਨੇ। ਅਜਿਹੀਆਂ ਗੱਲਾਂ ਕੀਤੀਆਂ ਨੇ Kangana Ranaut ਨੇ, ਕਿਉਂਕਿ ਹਮੇਸ਼ਾ ਆਪਣੀ ਬੇਬਾਕ ਬਿਆਨਬਾਜ਼ੀ ਦੇ ਕਾਰਨ Kangana Ranaut ਹਮੇਸ਼ਾ ਸੁਰਖੀਆਂ ਦੇ ਵਿੱਚ ਆਈ ਰਹਿੰਦੀ ਹੈ। ਜੇ ਪਿਛਲੇ ਮਹੀਨਿਆਂ ਦੀ ਗੱਲ ਕਰੀਏ, ਥੱਪੜ ਵੀ ਵੱਜਿਆ ਸੀ, ਕਿਉਂਕਿ ਉਹਨਾਂ ਨੇ ਪੰਜਾਬ ਦੀਆਂ ਜਿਹੜੀਆਂ ਮਹਿਲਾਵਾਂ ਸੀ, ਮਾਵਾਂ ਸੀ, ਭੈਣਾਂ ਸੀ, ਉਸ ਨੂੰ ਕਹਿ ਦਿੱਤਾ ਸੀ ਕਿ ਇਹ ਸੌ ਸੌ ਰੁਪਏ ਦੇ ਦਿਹਾੜੀ ਉੱਤੇ ਆਈਆਂ ਹੋਈਆਂ ਨੇ। ਇਸ ਨੂੰ ਲੈ ਕੇ ਕਾਂਸਟੇਬਲ ਨੇ ਥੱਪੜ ਵੀ ਮਾਰਿਆ ਸੀ, ਜਿਸ ਦਾ ਭੈਣ ਦਾ ਨਾਮ ਹੈ ਕੁਲਵਿੰਦਰ ਕੌਰ। ਇਸ ਨੂੰ ਲੈ ਕੇ ਫਿਰ ਦੁਬਾਰਾ ਉਸਨੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀਆਂ, ਉਗਰਵਾਦੀਆਂ ਕਹਿ ਕੇ ਪੁਕਾਰਿਆ। ਹੁਣ ਫਿਰ ਇੱਕ ਵਾਰ ਕਿਸਾਨਾਂ ਦੇ ਦੁਆਲੇ ਹੋ ਗਈ ਹੈ Kangana Ranaut. Kangana Ranaut ਨੇ ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਖੁਲਾਸੇ ਕੀਤੇ ਅਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਨੂੰ ਇਸ ਤਰ੍ਹਾਂ ਦੇ ਨਾਲ ਬਣਾਇਆ ਜਿਸ ਤਰ੍ਹਾਂ ਮਾਹੌਲ ਸਿਰਜਿਆ ਗਿਆ ਹੋਵੇ ਬੰਗਲਾਦੇਸ਼ ਦੇ ਵਿੱਚ। ਉਹਨਾਂ ਕਿਹਾ ਜੇਕਰ ਭਾਰਤੀ ਜਨਤਾ ਪਾਰਟੀ ਜਿਹੜੇ ਕਾਲੇ ਜਿਹੜੇ ਕਾਨੂੰਨ ਨੇ ਉਹ ਪਾਸ ਨਾ ਵਾਪਸ ਨਾ ਲੈਂਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੰਗਲਾਦੇਸ਼ ਵਰਗਾ ਹਾਲ ਬਣ ਜਾਣਾ ਸੀ। ਇਸ ਤਰ੍ਹਾਂ ਦੀ ਫਿਰ ਇੱਕ ਵਾਰ ਭੱਦੀ ਸ਼ਬਦਾਵਲੀ ਵਰਤੀ ਹੈ ਪੰਜਾਬ ਦੇ ਕਿਸਾਨਾਂ ਵਾਸਤੇ ਨਵੀਂ ਬਣੀ ਸਾਂਸਦ ਅਤੇ ਅਦਾਕਾਰਾ Kangana Ranaut ਨੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਕਿਸਾਨ ਕੀ ਪਲਟਵਾਰ ਕਰਦੇ ਨੇ, ਕੋਈ ਐਕਸ਼ਨ ਲੈਂਦੇ ਨੇ ਜਾਂ ਉਸ ਨੂੰ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਦੇ ਵਿੱਚ ਕੋਈ ਸਮਨ ਜਾਰੀ ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇੱਕ ਵਾਰ Kangana Ranaut ਨੇ ਫਿਰ ਪੰਜਾਬ ਦੇ ਕਿਸਾਨਾਂ ਨੂੰ ਘੇਰਿਆ ਹੈ, ਰੇਪਿਸਟ ਵੀ ਕਿਹਾ ਹੈ, ਮਰਡਰਰ ਵੀ ਕਿਹਾ ਹੈ। ਧੰਨਵਾਦ।